ਬੇਸਿਕਲੀ ਜੀ, ਬੀਤੇ ਦਿਨੀ ਮਰਡਰ ਹੋਇਆ, ਠੀਕ ਹੈ ਜੀ। ਜਿਹੜਾ ਮਰਡਰ ਹੋਇਆ ਸੀਗਾ ਸਿਟੀ ਕੁਰਾਲੀ ਦੇ ਏਰੀਆ ਦੇ ਵਿੱਚ, ਪਿੰਡ ਪੜਿਆਲੇ ਦੇ ਵਿੱਚ ਜੀ, ਸਾਨੂੰ ਜਿਹੜੀ ਹੈਗੀ ਹੈ 26 ਦੀ ਦੇਰ ਰਾਤ ਨੂੰ ਸਾਨੂੰ ਇਤਲਾਹ ਮਿਲਦੀ ਹੈ ਕਿ ਇੱਥੇ ਜਿਹੜੀ ਹੈਗੀ ਹੈ ਇੱਕ ਡੈੱਡ ਬਾਡੀ ਜਿਹੜੀ ਹੈ ਉਹ ਦਾ ਪਤਾ ਲੱਗਿਆ। ਤਾਂ ਜਿਹਦੇ ਸੰਬੰਧ ਦੇ ਵਿੱਚ ਪੁਲਿਸ ਟੀਮ ਇਮੀਡੀਏਟਲੀ ਉੱਥੇ ਪਹੁੰਚਦੀ ਹੈ। ਬਾਕੀ ਸਾਰੇ ਵੀ ਸੀਨੀਅਰ ਆਫੀਸਰਸ, ਅਸੀਂ ਵੀ ਸਾਰਾ ਮੌਕਾ ਉੱਥੇ ਸਾਰਾ ਇੰਸਪੈਕਟ ਕਰਦੇ ਹਾਂ, ਸਾਰਾ ਦੇਖਦੇ ਹਾਂ। ਤਾਂ ਪੜਿਆਲੇ ਦੇ ਵਿੱਚ ਇੱਕ ਬਾਗ ਹੈਗਾ, ਜੋ ਕਿ ਸੁਰਜੀਤ ਸਿੰਘ ਹੈ ਬੰਦਾ ਉੱਥੇ ਰਹਿੰਦਾ, ਉਸ ਦਾ ਬਾਗ ਹੈ। ਉਸ ਨੂੰ ਠੇਕੇ ਦੇ ਉੱਤੇ ਬਾਗ ਨੂੰ ਜਿਹੜਾ ਹੈਗਾ ਉਹ ਸ਼ੇਰ ਸਿੰਘ ਨੇ ਲਿੱਤਾ ਹੋਇਆ ਸੀਗਾ ਤੇ ਉਹ ਆਪਣੇ ਪਰਿਵਾਰ ਨਾਲ ਉੱਥੇ ਰਹਿੰਦਾ ਸੀਗਾ। ਤਾਂ ਸ਼ੇਰ ਸਿੰਘ ਜਿਹੜਾ ਹੈਗਾ ਇਹ ਆਪਣੀ ਵਾਈਫ ਗੋਮਤੀ ਤੇ ਆਪਣੇ 5 ਮਹੀਨਿਆਂ ਦੇ ਬੱਚੇ ਦੇ ਨਾਲ, ਤੇ ਨਾਲ ਇਹਦਾ ਜਿਹੜਾ ਬ੍ਰਦਰ ਇਨ ਲਾਅ ਹੈ, ਗੋਮਤੀ ਦਾ ਬ੍ਰਦਰ ਹੈ ਛੋਟਾ 10-12 ਸਾਲ ਦਾ ਮੁੰਡਾ ਹੈਗਾ, ਉਹਦੇ ਨਾਲ ਇਹ ਉੱਥੇ ਰਹਿੰਦਾ ਸੀਗਾ ਤੇ ਆਪਣਾ ਜਿਹੜਾ ਬਾਗ ਦੇ ਵਿੱਚੋਂ ਫਲ ਫਰੂਟ ਦਾ ਜਿਹੜਾ ਕੰਮ ਕਰਦਾ ਸੀਗਾ। ਸੋ ਇਹਨਾਂ ਦਾ ਸਾਨੂੰ ਇਤਲਾਹ ਇਹ ਆਂਦੀ ਹੈ ਕਿ ਉੱਥੇ ਜਿਹੜੀ ਗੋਮਤੀ ਹੈ ਲੇਡੀ, ਉਹਦੀ, ਇਹ ਸਾਰੇ ਜਣੇ ਜਿਹੜੇ ਹੈਗੇ ਯੂਪੀ ਮੁਜ਼ੱਫਰਪੁਰ ਸਾਈਡ ਤੋਂ ਬਿਲੋਂਗ ਕਰਦੇ ਨੇ, ਕਿ ਉੱਥੇ ਬਾਗ ਦੇ ਅੰਦਰ ਹੀ ਪੇੜ ਦੇ ਨਾਲ ਇੱਕ ਵੈਜ ਸ਼ੇਪ ਦੇ ਵਿੱਚ ਜਿਹੜੀ ਹੈਗੀ ਹੈ ਉਹਦੀ ਬਾਡੀ ਲਟਕੀ ਹੋਈ ਹੈ, ਗਰਦਨ ਵੀ ਬੰਨੀ ਹੋਈ ਹੈ ਤੇ ਪੈਰ ਵੀ ਬੰਨੇ ਹੋਏ ਨੇ। ਤੋ ਇਸ ਤਰੀਕੇ ਨਾਲ ਸੀਗੀ। ਜਦੋਂ ਸਾਨੂੰ ਪਤਾ ਲੱਗਦਾ, ਉਸ ਤੋਂ ਪਹਿਲਾਂ ਪਰਿਵਾਰ ਜਿਹੜਾ ਹੈਗਾ ਉਹਨੂੰ ਹਸਪੀਟਲ ਲੈ ਕੇ ਜਾ ਚੁੱਕਿਆ ਸੀਗਾ। ਅਸੀਂ ਮੌਕਾ ਸਾਰਾ ਇੰਸਪੈਕਟ ਕਰਦੇ ਹਾਂ, ਇਨਵੈਸਟੀਗੇਸ਼ਨ ਸ਼ੁਰੂ ਕਰਦੇ ਹਾਂ ਤੇ ਇਹਦੇ ਸੰਬੰਧ ਦੇ ਵਿੱਚ ਇੱਕ ਜਿਹੜੀ FIR number 79, 79 number FIR ਜਿਹੜੀ ਹੈਗੀ ਹੈ ਦਰਜ ਕੀਤੀ ਜਾਂਦੀ ਹੈ ਅੰਡਰ ਸੈਕਸ਼ਨ 103, 305, 331 8 ਅਤੇ 35 BNS ਦੇ ਅੰਡਰ। ਸੋ ਬੇਸਿਕਲੀ ਇਹ ਜਿਹੜੀਆਂ ਧਾਰਾਵਾਂ ਨੇ, ਇਹ ਜਿਹੜੀਆਂ ਹੈਗੀਆਂ ਨੇ ਰਾਤ ਨੂੰ ਜਿਹੜਾ ਹੈਗਾ ਕਿਸੇ ਦੇ ਘਰ ਦੇ ਵਿੱਚ ਵੜ ਕੇ ਚੋਰੀ ਦੇ ਇਰਾਦੇ ਨਾਲ ਜਿਹੜਾ ਹੈਗਾ ਕਿਸੇ ਨੂੰ ਗ੍ਰੀਵੀਅਸਲੀ ਹਰਟ ਕਰਨਾ ਤੇ ਉਹਨੂੰ ਮਾਰ ਦੇਣਾ, ਉਹ ਮਰਡਰ ਤੇ ਆਪਣਾ ਜਿਹੜਾ ਹੈਗਾ ਚੋਰੀ, ਤੇ ਇਹ ਸਾਰਾ ਸਿਸਟਮ ਸੀਗਾ। ਇਹਦੇ ਵਿੱਚ ਜਿਹੜੀਆਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਹੁੰਦਾ ਹੈ। ਉਸ ਤੋਂ ਬਾਅਦ ਸਾਡੀ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ ਜੀ। ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈ ਸਾਡੇ ਕੋਲੇ ਕੁਝ ਤੱਥ ਸਾਹਮਣੇ ਆਉਂਦੇ ਨੇ ਤੇ ਕੁਝ ਜਿਹੜਾ ਹੈਗਾ ਇਹਦਾ ਹਸਬੈਂਡ ਦਾ ਜਿਹੜਾ ਹੈਗਾ ਉਹਦਾ ਸਾਡੇ ਕੋਲੇ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਆਉਂਦਾ ਹੈ, ਜਿਹਦੇ ਵਿੱਚ ਉਹ ਇਹ ਗੱਲ ਡਿਪੋਜ਼ ਕਰਦਾ ਹੈ ਕਿ ਅਲਟੀਮੇਟਲੀ ਕਤਲ ਜਿਹੜਾ ਹੈਗਾ ਉਹਦੇ ਵੱਲੋਂ ਕੀਤਾ ਗਿਆ। ਤੋ ਜਦੋਂ ਦੌਰਾਨੇ ਤਫਤੀਸ਼ ਅਸੀਂ ਮੌਕੇ ਦੇ ਉੱਤੇ ਸੀਗੇ, ਤਾਂ ਉਹਦੇ ਵਿੱਚ ਜਿਹੜੀਆਂ ਗੱਲਾਂ ਸੀਗੀਆਂ ਕਿ ਲੇਡੀ ਦੇ ਕੰਨ ਦੇ ਵਿੱਚ, ਗੋਮਤੀ ਜੋ 22 ਸਾਲ ਦੀ ਲੇਡੀ ਹੈ, ਉਹਦੇ ਕੰਨ ਦੇ ਵਿੱਚ ਸੋਨੇ ਦੀਆਂ ਵਾਲੀਆਂ ਵਗੈਰਾ ਸੀਗੀਆਂ ਜਾਂ ਕੁਝ ਉਹਦਾ ਚਾਂਦੀ ਦਾ ਸਮਾਨ ਕਮਰੇ ਦੇ ਵਿੱਚ ਸੀਗਾ ਜਾਂ ਇਸ ਤਰੀਕੇ ਨਾਲ ਚੀਜ਼ਾਂ ਸੀਗੀਆਂ ਵੀ ਉਹ ਗਾਇਬ ਨੇ। ਤਾਂ ਮੌਕੇ ਨੂੰ ਜਿਹੜਾ ਰੂਪ ਇਹ ਦਿੱਤਾ ਗਿਆ ਕਿ ਉੱਥੇ ਚੋਰੀ ਦੇ ਸੰਬੰਧ ਦੇ ਵਿੱਚ ਇਹ ਚੀਜ਼ ਹੋਈ ਵੀ ਹੈ। ਉਸੇ ਤਰੀਕੇ ਨਾਲ ਹੀ ਅਸੀਂ ਇਨਵੈਸਟੀਗੇਟ ਵੀ ਕਰ ਰਹੇ ਸੀਗੇ। ਬਾਅਦ ਦੇ ਵਿੱਚ ਜਦੋਂ ਇਹਦੇ ਹਸਬੈਂਡ ਦੇ ਬਾਰੇ ਇਹ ਗੱਲ ਕਲੀਅਰ ਹੁੰਦੀ ਹੈ, ਉਹਦੇ ਵਿੱਚ ਦੋ ਤਿੰਨ ਚੀਜ਼ਾਂ ਸਾਹਮਣੇ ਆਉਂਦੀਆਂ ਨੇ। ਇਹ ਫਲ ਫਰੂਟ ਦੀ ਰੇਹੜੀ ਲਾਉਂਦਾ ਹੈ, ਫਲ ਫਰੂਟ ਦੀ ਰੇਹੜੀ ਲਾਉਂਦਾ ਹੈ। ਇਹ ਲਾਉਂਦਾ ਸੀਗਾ ਕੁਰਾਲੀ ਸਿਟੀ ਦੇ ਵਿੱਚ, ਉੱਥੇ ਘੁੰਮ ਫਿਰ ਕੇ ਜਿਹੜਾ ਹੈਗਾ ਫਰੂਟ ਵੇਚਦਾ ਹੈ। ਨਾਲ ਹੀ ਇਹਦਾ ਜਿਹੜਾ ਬ੍ਰਦਰ ਇਨ ਲਾਅ ਹੈ, ਜਿਹੜਾ ਉਸ ਲੇਡੀ ਦਾ ਬ੍ਰਦਰ ਹੈ, ਉਹ ਇਹਦੇ ਨਾਲ ਹੁੰਦਾ ਹੈ।
ਪਹਿਲਾਂ ਉਹ ਬੱਚਾ ਕਹਿ ਲਓ ਜਾਂ ਤਾਂ ਉਹ ਸਹਿਮਿਆ ਸੀਗਾ, ਕਿਉਂਕਿ ਬਾਅਦ ਦੇ ਵਿੱਚ ਲੇਡੀ ਦਾ ਪਰਿਵਾਰ ਵੀ ਮੌਕੇ ਦੇ ਉੱਤੇ ਆ ਜਾਂਦਾ ਹੈ। ਜਦੋਂ 2-3 ਦਿਨਾਂ ਬਾਅਦ ਪਤਾ ਲੱਗਦਾ ਹੈ ਵੀ ਇੱਕ ਦੋ ਦਿਨਾਂ ਬਾਅਦ ਉਹ ਸੰਸਕਾਰ ਦੇ ਟਾਈਮ ਦੇ ਉੱਤੇ ਹਾਜ਼ਰ ਆ ਜਾਂਦੇ ਨੇ। ਫਿਰ ਉਹ ਬਾਅਦ ਦੇ ਵਿੱਚ ਖੁੱਲ੍ਹ ਕੇ ਦੱਸਦਾ। ਇਨੀਸ਼ੀਅਲੀ ਸਾਡੇ ਕੋਲੇ ਗੱਲ ਨਹੀਂ ਆਉਂਦੀ, ਕਿਉਂਕਿ ਅਸੀਂ ਸਾਰੇ ਐਂਗਲ ਜਦੋਂ ਐਕਸਪਲੋਰ ਕਰ ਰਹੇ ਸੀਗੇ, ਉੱਥੇ ਇਹ ਵੀ ਗੱਲ ਸਾਹਮਣੇ ਆਈ ਵੀ ਉਹ ਜਦੋਂ ਫਲ ਫਰੂਟ ਵੇਚ ਰਿਹਾ ਸੀਗਾ ਤਾਂ ਵਿੱਚ ਦੀ 2 ਘੰਟਿਆਂ ਦੇ ਲਈ, ਤਕਰੀਬਨ 1.5-2 ਘੰਟਿਆਂ ਦਾ ਕੁਛ ਇਹੋ ਜਿਹਾ ਵਕਫਾ ਹੈ ਜਿਹਦੇ ਲਈ ਐਗਜ਼ੈਕਟ ਨਹੀਂ ਕਿਹਾ ਜਾ ਸਕਦਾ, ਪਰ ਇੱਕ ਚੰਗੇ ਖਾਸੇ ਸਮੇਂ ਦੇ ਲਈ ਸ਼ੇਰ ਸਿੰਘ ਮੌਕੇ ਦੇ ਉੱਤੇ ਉਸ ਬੱਚੇ ਨੂੰ ਹੀ ਰੇਹੜੀ ਜਿਹੜੀ ਸੰਭਾ ਕੇ ਉਹ ਆਪ ਉੱਥੋਂ ਕੋਈ ਕੰਮ ਦੇ ਲਈ ਚਲਾ ਜਾਂਦਾ ਹੈ। ਤਾਂ ਉਸੇ ਟਾਈਮ ਦੇ ਦੌਰਾਨ ਉਹ ਆ ਕੇ ਪਟਿਆਲੇ ਆਉਂਦਾ ਉਹ ਕੁਰਾਲੀ ਤੋਂ, ਤੇ ਉਸ ਟਾਈਮ ਦੇ ਉੱਤੇ ਇਹ ਕਤਲ ਕਰਕੇ ਉਹ ਵਾਪਸ ਚਲਾ ਜਾਂਦਾ ਹੈ, ਉਹਦੀ ਬਾਡੀ ਨੂੰ ਉੱਥੇ ਹੈਂਗ ਕਰ ਜਾਂਦਾ ਹੈ। ਤੇ ਕਰਕੇ ਦੁਬਾਰਾ ਜਿਹੜਾ ਹੈਗਾ ਫਿਰ ਉਹਦੇ ਨਾਲ, ਲੜਕੇ ਨਾਲ, ਆਪਣਾ ਜਿਹੜਾ ਆਪਣੇ ਬ੍ਰਦਰ ਇਨ ਲਾਅ ਦੇ ਨਾਲ, ਆਪਣੇ ਸਾਲੇ ਦੇ ਨਾਲ ਉਹ ਵਾਪਸ ਦੁਬਾਰਾ ਫਿਰ ਉੱਥੇ ਸਪੌਟ ਤੇ ਆਉਂਦਾ ਹੈ। ਤਾਂ ਫਿਰ ਉੱਥੇ ਇਸ ਤਰੀਕੇ ਨਾਲ ਉਹ ਸੰਰਚਨਾ ਕਰਦਾ ਹੈ ਵੀ ਮੇਰੀ ਪਤਾ ਨਹੀਂ ਲੱਗਿਆ ਵੀ ਵਾਈਫ ਕਿੱਥੇ ਚਲੀ ਗਈ, ਕਿਉਂਕਿ ਬਿਜਲੀ ਦਾ ਸੁੱਚ ਵੀ ਕੱਟ ਜਾਂਦਾ ਹੈ, ਸਾਰਾ ਚੀਜ਼ਾਂ ਉਹ ਕਰ ਜਾਂਦਾ ਹੈ। ਆ ਕੇ ਜਦੋਂ ਦੇਖਦਾ ਹੈ, ਫਿਰ ਉਸ ਤੋਂ ਬਾਅਦ ਬੰਦੇ ਇਕੱਠੇ ਕਰਦਾ ਹੈ। ਤਾਂ it seems like ਕਿ ਜੀ ਸ਼ਾਇਦ ਕੋਈ ਚੋਰੀ ਦੇ ਇਵਜ਼ ਦੇ ਵਿੱਚ ਜਾਂ ਕਿਸੇ ਹੋਰ ਚੱਕਰ ਦੇ ਵਿੱਚ ਉਹਨੂੰ ਰੂਪ ਦਿੱਤਾ ਗਿਆ ਸੀਗਾ। ਬਟ ਇਹ ਸਾਰੀ ਗੱਲ ਸਾਨੂੰ ਜਿਹੜੀ ਹੈਗੀ ਹੈ ਡਿਊਰਿੰਗ ਇਨਵੈਸਟੀਗੇਸ਼ਨ ਫਿਰ ਕਲੀਅਰ ਹੋ ਜਾਂਦੀ ਹੈ ਵੀ ਇਹਨੇ ਖੁਦ ਹੀ ਕਤਲ ਕੀਤਾ ਹੈ। ਜਦੋਂ ਇਹ ਆਸਪੈਕਟ ਆ ਗਏ ਵੀ ਇਹ ਉੱਥੋਂ ਕਿਉਂ ਗਿਆ ਸੀਗਾ, ਪਹਿਲਾਂ ਉਹਨੇ ਸਾਨੂੰ ਦੱਸਿਆ ਸੀ ਵੀ ਮੈਂ ਤਾਂ ਸਾਰਾ ਦਿਨ ਕੁਰਾਲੀ ਦੇ ਵਿੱਚ ਹੀ ਸੀਗਾ। ਇਹ ਸਾਰੇ ਫੈਕਟਰ ਸਾਹਮਣੇ ਆ ਗਏ, ਇਹਦਾ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਆ ਜਾਂਦਾ ਸਾਡੇ ਕੋਲੇ। ਉਸ ਤੋਂ ਬਾਅਦ ਜਿਹੜਾ ਹੈਗਾ ਇਹਨੇ ਫਿਰ ਆਪਣਾ ਜਿਹੜਾ ਹੈਗਾ ਐਵੀਡੈਂਸ ਦੇ ਵਿੱਚ ਸਾਨੂੰ ਬਾਗ ਦੇ ਵਿੱਚੋਂ ਹੀ ਇੱਕ ਝਾੜ ਦੇ ਥੱਲੇ ਅੱਗੇ, ਕਿਉਂਕਿ ਬਾਗ ਜਿਹੜਾ ਹੈਗਾ ਉਹ 1.5 ਕਿੱਲੇ ਦੇ ਵਿੱਚ ਹੈਗਾ, ਕਾਫੀ ਵੱਡਾ ਬਾਗ ਹੈ, ਤਾਂ ਉਹਦੇ ਵਿੱਚ ਇਹਨੇ ਕਿਤੇ ਜਿਹੜੀ ਹੈਗੇ ਨੇ ਥੱਲੇ ਦੱਬ ਕੇ ਰੱਖੇ ਹੋਏ ਸੀਗੇ, ਲੁਕੋ ਕੇ ਰੱਖੇ ਹੋਏ ਸੀਗੇ। ਉਹਦੇ ਲੇਡੀ ਦੇ ਜਿਹੜੇ ਵਾਲੀਆਂ ਸੀਗੀਆਂ ਉਹ ਵੀ ਬਰਾਮਦ ਹੋ ਗਈਆਂ ਤੇ ਬਾਕੀ ਹੋਰ ਵੀ ਜਿਹੜੀਆਂ ਇੱਕ ਦੋ ਚੀਜ਼ਾਂ ਚੋਰੀ ਸੀਗੀਆਂ, ਉਹ ਸਾਰੀਆਂ ਉੱਥੋਂ ਰਿਕਵਰ ਹੋ ਜਾਂਦੀਆਂ ਨੇ ਸਾਨੂੰ।
ਸਰ, ਕਾਰਨ ਕੀ ਬਣਿਆ ਜੀ?
ਇਹਨਾਂ ਦੇ ਜੀ ਆਪਣੇ ਜਿਹੜੇ ਰਿਲੇਸ਼ਨ ਸੀਗੇ ਨਾ ਪਰਿਵਾਰ ਦੇ ਵਿੱਚ ਹਸਬੈਂਡ ਵਾਈਫ ਦੇ, ਉਹ ਠੀਕ ਨਹੀਂ ਸੀਗੇ ਜੀ। ਇਹਨਾਂ ਦੇ ਵਿੱਚ ਇਹਨਾਂ 'ਚ ਕਿਸੇ ਨਾ ਕਿਸੇ ਗੱਲ ਪਿੱਛੇ ਤਕਰਾਰ ਚੱਲਦਾ ਰਹਿੰਦਾ ਸੀਗਾ। ਇਸ ਕਰਕੇ ਜਿਹੜਾ ਹੈਗਾ ਇਹਨਾਂ ਦਾ ਆਪਸ 'ਚ ਇੱਕ ਦੂਜੇ ਪ੍ਰਤੀ ਉਹ ਚੀਜ਼ ਵਧੀ ਹੋਈ ਸੀਗੀ। ਮਤਲਬ ਇਹ ਹਸਬੈਂਡ ਦੇ ਲਈ ਜਿਹੜਾ ਸ਼ੇਰ ਸਿੰਘ ਹੈ, ਇਹ ਉਹਦੇ ਲਈ ਕਿਤੇ ਨਾ ਕਿਤੇ ਡੇਲੀ ਦੀ ਜਿਹੜੀ ਚੀਜ਼ ਹੁੰਦੀ ਹੈ ਉਹ ਕੁਝ ਜ਼ਿਆਦਾ ਵਧੀ ਹੋਈ ਸੀਗੀ, ਤਾਂ ਉਸ ਚੱਕਰ ਦੇ ਵਿੱਚ ਆ ਕੇ ਇਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਸਰ, ਇਹ ਜ਼ਿਆਦਾ ਫਿਲਮੀ ਢੰਗ ਦੇ ਨਾਲ ਦਿੱਤਾ ਹੈ ਕਿ ਪਹਿਲਾਂ ਮੈਂ ਮਾਰ ਕੇ ਫਿਰ ਉਸ ਤੋਂ ਬਾਅਦ ਸਾਰਾ ਇਹ ਸੀਨ ਜਿਹੜਾ ਘੜਿਆ ਹੈ। ਕਿੰਨੀ ਦੇਰ ਤੋਂ ਇਹ ਪਲੈਨਿੰਗ ਚੱਲ ਰਹੀ ਸੀ? ਕਿਉਂਕਿ ਇੱਕ ਅੱਧੇ ਦਿਨ ਦੀ ਪਲੈਨਿੰਗ ਨਹੀਂ ਹੋ ਸਕਦੀ ਹੈ।
ਇਹ ਦੇਖੋ ਮੈਮ, ਇਹਦੇ ਵਿੱਚ ਇਹ ਹੈ ਕਿ ਹਜੇ ਅਸੀਂ ਉਹਦਾ ਪੁਲਿਸ ਰਿਮਾਂਡ ਲਿੱਤਾ ਹੈ, ਇਹ ਸਾਰਾ ਇਹ ਤੋਂ ਹਜੇ ਕਲੀਅਰ ਕਰ ਰਹੇ ਹਾਂ। ਹਜੇ ਤਾਂ ਉਹ ਜਿਹੜਾ ਹੈਗਾ ਆਪ ਮਤਲਬ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹਨੇ ਡਿਊਰਿੰਗ ਇਨਵੈਸਟੀਗੇਸ਼ਨ ਹੀ ਸਾਨੂੰ ਕਲੀਅਰ ਹੋਈਆਂ ਨੇ। ਉਹਦੇ ਵੱਲੋਂ ਜਿਹੜੀਆਂ ਚੀਜ਼ਾਂ ਨੇ ਹਜੇ ਪ੍ਰੋਪਰ ਖੁੱਲ੍ਹ ਕੇ ਜਿਹੜੀਆਂ ਇਹ ਹੈਗੀਆਂ ਨੇ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋਣਗੀਆਂ। ਇਹ ਸਾਰੀਆਂ ਗੱਲਾਂ ਦੇ ਉੱਤੇ ਅਸੀਂ ਪੜਤਾਲ ਕਰ ਰਹੇ ਹਾਂ, ਪਰ ਆਬਵੀਅਸਲੀ ਜਿਹੜੀ ਚੀਜ਼ ਉਹਨੇ ਕੀਤੀ ਹੈ, ਜਿਸ ਤਰੀਕੇ ਨਾਲ ਉਹਨੇ ਕੀਤੀ ਹੈ, ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ, ਤਾਂ ਉਹ ਬੜਾ ਸੋਚੀ ਸਮਝੀ ਤਰੀਕੇ ਨਾਲ ਕੀਤਾ ਹੈ ਕਿ ਕਿਸ ਤਰ੍ਹਾਂ ਉਹ ਪਹਿਲਾਂ ਆਪਣੇ ਸਾਲੇ ਨੂੰ ਪਹਿਲਾਂ ਘਰ ਤੋਂ ਬਾਹਰ ਲੈ ਜਾਂਦਾ ਹੈ, ਉਹਦੇ ਨਾਲ ਬਾਹਰ ਹੈ। ਹੁਣ ਘਰ ਦੇ ਵਿੱਚ ਕੌਣ ਹੈ ਉਸ ਟਾਈਮ ਹਾਜ਼ਰ? ਸਿਰਫ ਲੇਡੀ ਹੈ, ਉਹਦੀ ਵਾਈਫ, ਤੇ ਉਹਨਾਂ ਦਾ 5 ਮਹੀਨਿਆਂ ਦਾ ਬੱਚਾ ਹੈ ਜੋ ਪਾਲਣੇ ਦੇ ਵਿੱਚ ਹੀ ਪਿਆ, ਜਿਹੜਾ ਕੋਈ ਕੁਝ ਕਰ ਨਹੀਂ ਸਕਦਾ। ਤਾਂ ਬਾਗ ਵੀ ਰੋਡ ਤੋਂ ਅੰਦਰ ਜਾ ਕੇ ਹੈ, ਕਮਰਾ ਜਿਹੜਾ ਹੈਗਾ ਉੱਥੇ ਪਤਾ ਵੀ ਨਹੀਂ ਲੱਗਦਾ ਜਲਦੀ ਜਲਦੀ ਆਸੇ-ਪਾਸੇ ਕੋਈ ਜਿਹੜੇ ਥੋੜ੍ਹੇ ਘਰ ਡਿਸਟੈਂਸ ਤੇ ਨੇ। ਤਾਂ ਉਹ ਸਾਰੀ ਚੀਜ਼ ਕਰਦਾ, ਉਹ ਆਂਦਾ ਵੀ ਸ਼ਾਮ ਨੂੰ ਹੈ।
ਯਾਨੀ ਕਿ 6-7 ਵਜੇ, ਅੱਜ ਕੱਲ੍ਹ ਹਨੇਰਾ ਪੈਣ ਲੱਗ ਗਿਆ ਆਪਣਾ 6 ਵਜੇ ਤੋਂ ਬਾਅਦ, 6:15 ਤੋਂ ਬਾਅਦ ਪੈ ਜਾਂਦਾ ਹੈ। ਤਾਂ ਉਸ ਟਾਈਮ ਦੇ ਵਿੱਚ ਉਹ ਆ ਕੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਕਰਕੇ ਜਾਂਦਾ, ਤਾਂ ਜੋ ਦੂਰ ਦੁਰਾਡੇ ਤੋਂ ਵੀ ਕਿਸੇ ਨੂੰ ਕੋਈ ਵਿਊ ਨਾ ਮਿਲੇ। ਤਾਂ ਉਹ ਵਾਰਦਾਤ ਕਰਕੇ ਵਾਪਸ ਚਲਾ ਜਾਂਦਾ ਹੈ, ਫਿਰ ਹਨੇਰੇ ਦੇ ਵਿੱਚ ਆਉਂਦਾ ਹੈ। ਤਾਂ ਉਸ ਤਰੀਕੇ ਨਾਲ ਉਹਨੇ ਕੀਤਾ ਤਾਂ ਬਹੁਤ ਮਤਲਬ ਕਿ ਸੋਚੀ ਸਮਝੀ ਤਰੀਕੇ ਨਾਲ ਹੀ ਕੀਤੀ ਗਈ ਹੈ ਚੀਜ਼। ਹੁਣ ਇਹਦੇ ਤੇ ਕਦੋਂ ਤੋਂ ਅਗਰਸਰ ਸੀਗਾ, ਕਦੋਂ ਤੋਂ ਉਹਨੇ ਮਾਈਂਡ ਬਣਾਇਆ, ਉਹ ਡਿਊਰਿੰਗ ਇਨਵੈਸਟੀਗੇਸ਼ਨ ਸਾਰੀ ਗੱਲ ਕਰਦੇ ਹਾਂ। ਹਾਂਜੀ।
ਨਾਲ ਹੈ ਤਾਂ ਕੋਈ ਗੈਂਗ ਇਕੱਲੇ?
ਨਹੀਂ, ਇਹ 'ਚ ਕੋਈ ਗੱਲ ਹਜੇ ਤੱਕ ਨਹੀਂ ਜੀ ਇਹੋ ਜਿਹੀ, ਇਹਦੇ ਇਕੱਲੇ ਦੀ ਹੀ ਗੱਲ ਸਾਨੂੰ ਕਲੀਅਰ ਹੋਈ ਹੈ। ਇਹਨਾਂ ਦਾ ਆਪਸ 'ਚ ਜਿਹੜਾ ਪਰਿਵਾਰਕ ਤੌਰ ਦੇ ਉੱਤੇ ਜੋ ਉਹਦਾ ਚੱਲ ਰਿਹਾ ਸੀ ਸਿਸਟਮ, ਉਹਦੇ ਵਿੱਚ ਇਹਨੇ ਖੁਦ ਹੀ ਇਹ ਕੰਮ ਕੀਤਾ ਜੀ।
ਸਰ, ਮਾਰਿਆ ਕਿਵੇਂ ਹੈ ਜੀ ਉਹਨਾਂ ਨੇ? ਕੀ ਹਥਿਆਰ ਸੀ ਉਹਦੇ ਕੋਲ, ਕੀ ਕਿਹੜੇ?
ਇਹਨੇ ਨਾ ਜੀ ਪਹਿਲਾਂ ਇੱਕ ਡੰਡਾ ਹੈਗਾ ਜਿਹੜਾ ਲੇਡੀ ਦੇ ਮਾਰਿਆ ਉਹਨੇ, ਜਿਹਦੇ ਨਾਲ ਥੋੜਾ ਜਿਹਾ ਉਹ ਬੁੰਦਲਾ ਗਈ। ਬਾਕੀ ਗੱਲ ਇਹ ਹੈ, ਕੋਈ ਬਾਹਰਲੀ ਐਂਟਰੀ ਤਾਂ ਹੈ ਨਹੀਂ ਸੀਗੀ, ਉਹਦਾ ਹਸਬੈਂਡ ਸੀਗਾ। ਲੇਡੀ ਵੀ ਕੰਫਰਟੇਬਲ ਸੀਗੀ ਵੀ ਹਸਬੈਂਡ ਘਰੇ ਆਇਆ ਤਾਂ ਉਹਨੇ ਕੀ, ਇੱਕਦਮ ਉਹਨੇ ਮਾਰ ਕੇ ਉਹਦੀ ਜਿਹੜੀ ਚੁੰਨੀ ਸੀਗੀ ਉਸੇ ਨਾਲ ਹੀ ਉਹਦਾ ਗਲ ਬੰਨ ਲਿਆ। ਉਹ ਗਲ ਬੰਨ ਕੇ ਉਸ ਤੋਂ ਬਾਅਦ ਉੱਥੇ ਹੀ ਜਿਹੜੇ ਇਹਨੂੰ ਚੀਜ਼ਾਂ ਮਿਲੀਆਂ, ਉੱਥੇ ਇਰੀਗੇਸ਼ਨ ਵਗੈਰਾ ਦੇ ਲਈ ਨਾ ਉੱਥੇ ਪਾਈਪਾਂ ਪਈਆਂ ਹੋਈਆਂ ਨੇ ਪਤਲੀਆਂ, ਤਾਂ ਉਹਨਾਂ ਦੇ ਨਾਲ ਹੀ ਉਹਦਾ ਹੱਥ ਬੰਨਤਾ ਤੇ ਉਹਦੇ ਨਾਲ ਹੀ ਉਹਦੇ ਪੈਰ ਬੰਨਤੇ। ਉਹ ਬੰਨ ਕੇ ਨਾਲ ਹੀ ਲੈ ਗਿਆ ਤੇ ਉੱਥੇ ਜਿਹੜਾ ਮੌਕੇ ਤੇ ਸੀਗਾ, ਜਿਹੜਾ ਹਾਰਡਲੀ 5 ਫੁੱਟ ਦੀ ਉਚਾਈ ਦੇ ਉੱਤੇ, 5-6 ਫੁੱਟ ਦੀ ਉਚਾਈ ਦੇ ਉੱਤੇ ਹੀ ਪੇੜ ਸੀਗਾ, ਤਾਂ ਉਹ ਪੇੜ ਦੀ ਟਾਹਣੀ ਦੇ ਨਾਲ ਬੰਨਤਾ। ਜਦੋਂ ਬੰਨਿਆ ਤਾਂ ਉਹ ਲੇਡੀ ਦੀਆਂ ਜਿਵੇਂ ਪੈਰ ਵੀ ਥੱਲੇ ਲੱਗਦੇ ਸੀਗੇ, ਤਾਂ ਉਹਨਾਂ ਨੂੰ ਵੀ ਉਹਨੇ ਸਾਈਡ ਤੇ ਲਟਕਾਤਾ, ਬੰਨਤਾ। ਤਾਂ ਉਸ ਤਰੀਕੇ ਨਾਲ ਉਹਦੀ ਜਿਹੜੀ ਹੈਗੀ ਹੈ ਡੈਥ ਹੋਈ ਹੈ।
ਪਹਿਲਾਂ ਸਰ, ਇਹਦੇ ਵੱਲੋਂ ਦਰਖਾਸਤ ਦਿੱਤੀ ਗਈ ਸੀ ਥਾਣੇ ਦੇ ਵਿੱਚ ਵੀ ਮੇਰੀ ਮਿਸਿਸ
ਰਾਤ ਨੂੰ ਸਾਨੂੰ 112 ਤੇ ਕਾਲ ਆਈ ਸੀਗੀ ਜੀ।
ਇਹਨਾਂ ਇਸੇ ਵੱਲੋਂ ਕੀਤੀ ਗਈ?
ਹਾਂਜੀ, ਉਹਦੇ ਬਿਆਨ ਦੇ ਉੱਤੇ ਪਰਚਾ ਦਰਜ ਕੀਤਾ ਸੀ।
ਪਹਿਲਾਂ ਵੀ ਹੈ ਕੋਈ ਕ੍ਰਿਮੀਨਲ ਰਿਕਾਰਡ ਇਹਦਾ ਕੋਈ ਪਿੱਛੇ?
ਹਜੇ ਤੱਕ ਕੋਈ ਰਿਕਾਰਡ ਇਹਦਾ ਸਾਹਮਣੇ ਨਹੀਂ ਆਇਆ ਜੀ, ਤੇ ਇਹੀ ਜਿਹੜੀ ਹੈਗੀ ਹੈ ਚੀਜ਼ ਸਾਡੇ ਕੋਲ ਆਈ ਹੈ। ਬਾਕੀ ਇਹ ਪਿੱਛੋਂ ਜਿੱਥੋਂ ਬਿਲੋਂਗ ਕਰਦਾ ਹੈ, ਉੱਥੋਂ ਵੀ ਅਸੀਂ ਪਤਾ ਕਰਾ ਰਹੇ ਹਾਂ। ਪਰ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਉਹ ਜੇ ਲੰਬੇ ਸਮੇਂ ਤੋਂ, ਬਚਪਨ ਤੋਂ ਹੀ ਰਾਤ ਰਹੇ, ਜਿਹੜਾ 10 ਕੁ ਸਾਲ ਦੀ ਏਜ ਤੋਂ ਹੀ, ਹੁਣ 25 ਕੁ ਸਾਲ ਦੇ ਕਰੀਬ ਏਜ ਹੈ, ਉਦੋਂ ਤੋਂ ਹੀ ਇੱਥੇ ਹੀ ਰਹਿ ਰਿਹਾ।
ਸਰ, ਇਹਨੇ ਮਾਰਨ ਤੋਂ ਬਾਅਦ ਕਿੰਨੀ ਦੇਰ ਬਾਅਦ ਕਾਲ ਕੀਤੀ ਹੈ ਤੁਹਾਨੂੰ, ਜਾਂ ਕਿੰਨੀ ਦੇਰ ਬਾਅਦ ਤੁਸੀਂ ਡੈਡ
ਦੇਖੋ, ਇਹ ਨਾ ਐਗਜ਼ੈਕਟ ਜਿਹੜਾ ਟਾਈਮਸ ਨੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਬਟ I think ਕਿ ਜਿਹੜੀ ਚੀਜ਼ ਆਈ ਹੈ ਹੁਣ ਸਾਡੇ ਕੋਲੇ, ਮੈਂ ਤੁਹਾਨੂੰ ਐਗਜ਼ੈਕਟ ਦੱਸਦਾ, ਇਹ 8:19-20 ਮਿੰਟ ਦੇ ਉੱਤੇ ਇਹ ਵਾਪਸ ਆਂਦਾ ਹੈ ਆਪਦੇ ਬਾਗ ਦੇ ਵਿੱਚ। ਉੱਥੇ ਬਾਗ ਦੇ ਵਿੱਚ ਆਂਦਾ ਹੈ, ਉਹ ਆਪਣਾ ਜਿਹੜਾ ਪਹਿਲਾਂ ਤਾਂ ਓਰੀਜਨਲੀ ਲੱਗਦੀਆਂ ਸੀ, ਪਰ ਹੁਣ ਮੈਂ ਕਹਿਣਾ ਕਿ ਡਰਾਮਾ ਕਰ ਰਿਹਾ ਸੀ ਜਿਸ ਤਰੀਕੇ ਨਾਲ ਇਹ। ਉੱਥੇ ਦੱਸਦਾ ਵੀ ਉਹਦੇ ਕਮਰੇ ਦੇ ਵਿੱਚ ਲਾਈਟ ਗਈ ਹੋਈ ਹੈ, ਇਹ ਉਹਦਾ ਐਮਸੀਬੀ ਸਵਿਚ ਚੱਕ ਕੇ ਉਹ ਲਾਈਟ ਚਲਾਉਂਦਾ ਹੈ, ਲਾਈਟ ਚਲਾ ਕੇ ਦੇਖਦਾ ਹੈ। ਫਿਰ ਉਸ ਤੋਂ ਬਾਅਦ ਇਹ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਮਤਲਬ ਫਿਰ ਇਹ ਆਪਣੇ ਨਾਲ ਦੇ ਜਿਹੜੇ ਬੰਦੇ ਨੇ, ਰਿਲੇਟਿਵਸ, ਉਹਨਾਂ ਨੂੰ ਫੋਨ ਮਾਰਦਾ ਵੀ ਮਿਲ ਨਹੀਂ ਰਹੀ, ਪਤਾ ਨਹੀਂ ਕਿੱਥੇ ਚਲ ਗਈ। ਉਹਦੇ ਕੋਲ ਕੋਈ ਮੋਬਾਈਲ ਫੋਨ ਵੀ ਨਹੀਂ ਸੀਗਾ, ਵਾਈਫ ਕੋਲੇ ਕੋਈ ਦਿੱਤਾ ਨਹੀਂ ਹੋਇਆ ਸੀ ਇਹਨੇ ਮੋਬਾਈਲ ਫੋਨ। ਤਾਂ ਉਹ ਆ ਜਾਂਦੇ ਨੇ, ਉਹ ਆ ਕੇ ਫਿਰ ਸਾਰਾ ਲੱਭਦੇ ਨੇ, ਤਾਂ ਬਾਗ ਦੇ ਵਿੱਚ ਜਦੋਂ ਗੇੜਾ ਮਾਰਦੇ ਨੇ ਤਾਂ ਦੇਖਦੇ ਨੇ ਬਾਗ ਦੇ ਵਿੱਚ ਇੱਕ ਜਗ੍ਹਾ ਤੇ ਬਾਡੀ ਲਟਕੀ ਹੋਈ ਹੈ। ਤਾਂ 9:15 ਦੇ ਕਰੀਬ, ਮਤਲਬ ਇਹ 9:20 ਤੇ ਘੰਟੇ ਕੁ ਦੇ ਵਿੱਚ ਇਹ ਸਾਰਾ ਐਪੀਸੋਡ ਵਾਪਰਦਾ ਹੈ। ਜਦੋਂ ਇਹ ਘਰੇ ਵਾਪਸ ਆਉਂਦਾ ਹੈ ਤਾਂ 9:15 ਡੈੱਡ ਬਾਡੀ ਨੂੰ ਲੈ ਕੇ ਇਹ ਹਸਪੀਟਲ ਚਲ ਜਾਂਦੇ ਨੇ। ਜਦੋਂ ਹਸਪੀਟਲ ਲੈ ਕੇ ਜਾਂਦੇ ਨੇ, ਉਸ ਟਾਈਮ ਸਾਨੂੰ ਜਿਹੜਾ ਹੈਗਾ 112 ਤੇ ਕਾਲ ਰਿਸੀਵ ਹੁੰਦੀ ਹੈ। ਤਾਂ ਉਹ ਜਦੋਂ ਰਿਸੀਵ ਹੁੰਦੀ ਹੈ, ਫਿਰ ਅਸੀਂ ਮੌਕਾ ਜਾ ਕੇ ਦੇਖਦੇ ਹਾਂ। ਤਾਂ ਸਾਨੂੰ ਜਿਹੜੀ ਇਤਲਾਹ ਹੈ ਤਕਰੀਬਨ I think 10:30 ਦੇ ਕਰੀਬ, 9:30 112 ਦੀ ਕਾਲ ਆ ਜਾਂਦੀ ਹੈ। ਅੱਗੇ ਦੀ ਅੱਗੇ ਫਿਰ ਜਦੋਂ ਜਾ ਕੇ ਸਾਰੀ ਗੱਲ ਵੈਰੀਫਾਈ ਕਰਦੇ ਨੇ ਤਾਂ ਸਾਨੂੰ ਜਿਹੜੀ ਹੈਗੀ 10, 10:30 ਸਾਰੇ ਸੀਨੀਅਰ ਆਫੀਸਰਸ ਨੂੰ ਪਤਾ ਲੱਗਣ ਲੱਗ ਜਾਂਦਾ।
ਸਰ, ਜਿਸ ਤਰ੍ਹਾਂ ਇਹਨੇ ਪੂਰੀ ਫਿਲਮੀ ਤਰੀਕੇ ਦੇ ਨਾਲ ਇਹ ਪੂਰਾ ਕਤਲ ਨੂੰ ਅੰਜਾਮ ਦਿੱਤਾ ਹੈ, ਕੋਈ ਸੀਰੀਅਲ ਦੇਖ ਕੇ ਕੋਈ ਜਾਂ ਕੋਈ ਇਸ ਤਰੀਕੇ ਦਾ ਇਹਨਾਂ ਦੇ ਮਨ ਦੇ ਵਿੱਚ ਕਿਸ ਤਰ੍ਹਾਂ ਸਾਜ਼ਿਸ਼ ਆਈ, ਕੋਈ ਦੱਸਿਆ ਜੀ ਇਹਨਾਂ ਵੱਲੋਂ?
ਹਜੇ ਤੱਕ ਤਾਂ ਜੀ ਦੇਖੋ ਇਹ ਹੈ ਕਿ ਅਸੀਂ ਇਹਦੀ ਅਰੈਸਟ ਪਾਈ ਹੈ, ਇਹਦੋਂ ਚੀਜ਼ਾਂ ਰਿਕਵਰ ਕਰਵਾਈਆਂ ਨੇ। ਹੁਣ ਇਹਦੇ ਕਿਸ ਤਰੀਕੇ ਨਾਲ ਕੀ ਪਲੈਨਿੰਗ ਕੀਤੀ, ਕੀ ਕੀ ਚੀਜ਼ਾਂ ਸੀਗੀਆਂ, ਉਹਦਾ ਰਿਮਾਂਡ ਲਿੱਤਾ ਹੋਇਆ, ਉਹਦੇ ਵਿੱਚ ਅਸੀਂ ਸਾਰੀ ਗੱਲਬਾਤ ਕਲੀਅਰ ਕਰਾਂਗੇ।
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
ਹਜੇ ਕੱਲ ਤੱਕ ਦਾ ਰਿਮਾਂਡ ਹੈ ਜੀ, ਤੇ ਉਸ ਤੋਂ ਬਾਅਦ ਅਸੀਂ ਜਿਵੇਂ ਚੀਜ਼ਾਂ ਜੇ ਸਾਡੇ ਕਲੀਅਰ ਹੋ ਗਈ ਇਨਵੈਸਟੀਗੇਸ਼ਨ ਤਾਂ ਠੀਕ ਹੈ, ਨਹੀਂ ਅਸੀਂ ਰਿਮਾਂਡ ਹੋਰ ਵਧਾ ਕੇ ਉਹਦੇ ਵਿੱਚ ਬਾਕੀ ਹੋਰ ਇਹ ਤੋਂ ਜਿਹੜੀ ਪੁੱਛਗਿੱਛ ਕਰਾਂਗੇ।
ਠੀਕ ਹੈ।